ਦੋਵੇਂ ਪੰਜਾਬ ਇਸ ਵਕਤ ਹੜ੍ਹਾਂ ਦੀ ਮਾਰ ਹੇਠ ਨੇ, ਚਾਹੇ ਉਹ ਚੜ੍ਹਦਾ ਪੰਜਾਬ ਹੈ ਜਾਂ ਫਿਰ ਲਹਿੰਦਾ ਪੰਜਾਬ। ਚੜ੍ਹਦੇ ਪੰਜਾਬ ਅੰਦਰ ਖਾਲਸਾ ਏਡ ਦੀਆਂ ਟੀਮਾਂ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਰੈਸਕਿਊ ਆਪਰੇਸ਼ਨ ਸਣੇ ਲੋੜੀਂਦੇ ਸਮਾਨ, ਪੀਣ ਵਾਲੇ ਪਾਣੀ ਆਦਿ ਦੀ ਸਪਲਾਈ ਕਰ ਰਹੇ ਨੇ। ਦੂਜੇ ਪਾਸੇ ਲਹਿੰਦੇ ਪੰਜਾਬ ਵਿੱਚ ਵੀ ਜੇਹਲਮ ਦੇ ਇਲਾਕੇ ਵਿੱਚ ਚਕਵਾਲ ਡੈਮ ਵਿੱਚ ਆਏ ਹੱਦੋਂ ਜ਼ਿਆਦਾ ਪਾਣੀ ਨੇ ਤਬਾਹੀ ਮਚਾਈ ਹੈ। ਯੂਨੀਅਨ ਕੌਂਸਲ ਦਾਰਾਪੁਰ ਜੇਹਲਮ ਦੇ ਤਿੰਨ ਪਿੰਡਾਂ ਅੰਦਰ ਪਾਣੀ ਨੇ ਭਿਆਨਕ ਤਬਾਹੀ ਮਚਾਈ। ਲੋਕ ਘਰੋਂ ਬੇਘਰ ਹੋ ਗਏ। ਅੱਠ ਫੁੱਟ ਦੇ ਕਰੀਬ ਪਾਣੀ ਪਿੰਡਾਂ ਵਿੱਚ ਆ ਗਿਆ, ਜਿਸ ਕਾਰਨ ਹੁਣ ਤੱਕ ਤਿੰਨ ਲੋਕਾਂ ਦੀ ਮੌਤ ਦੀ ਖਬਰ ਵੀ ਦੱਸੀ ਜਾ ਰਹੀ ਹੈ। ਹੜ੍ਹਾਂ ਕਾਰਨ ਸੜਕਾਂ, ਪੁਲ, ਸਕੂਲ, ਘਰ-ਬਾਰ ਸਭ ਕੁਝ ਤਬਾਹ ਹੋ ਗਿਆ, ਜਿਸ ਕਾਰਨ ਇਸ ਇਲਾਕੇ ਵਿੱਚ ਕੋਈ ਬਿਜਲੀ ਅਤੇ ਸਾਫ਼ ਪੀਣ ਵਾਲੇ ਪਾਣੀ ਦਾ ਕੋਈ ਪ੍ਰਬੰਧ ਨਹੀਂ ਰਿਹਾ। ਖਾਲਸਾ ਟੀਮ ਵੱਲੋਂ ਇਸ ਇਲਾਕੇ ਦਾ ਦੌਰਾ ਕੀਤਾ ਗਿਆ ਤੇ ਲੋੜਵੰਦਾਂ ਲਈ ਗਰਮ ਖਾਣੇ ਦਾ ਬੰਦੋਬਸਤ ਕੀਤਾ ਗਿਆ। ਇਸ ਦੇ ਨਾਲ ਹੀ ਪੀਣ ਵਾਲੇ ਪਾਣੀ ਦਾ ਵੀ ਪ੍ਰਬੰਧ ਕੀਤਾ ਗਿਆ।
ਤੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣ ਡਿਆ ਲੋਕਾਂ ਨੂੰ। ਤੇ ਖਾਲਸਾ ਏਡ ਇਸ ਟਾਈਮ ਲੋਕਾਂ ਲਈ ਪੱਕਾ ਪਕਾਇਆ ਖਾਣਾ ਵੀ ਲੈ ਕੇ ਆਈ ਹੈ ਤੇ ਪੀਣ ਦੇ ਸਾਫ਼ ਪਾਣੀ ਵੀ ਲੈ ਕੇ ਆਈ ਹੈ। ਤੇ ਲੋਕ ਇਸ ਚੀਜ਼ ਨੂੰ ਦੇਖਦੇ ਹੋਏ ਬੜੇ ਖੁਸ਼ ਨੇ ਕਿ ਇਹਨਾਂ ਦੀ ਮਦਦ ਲਈ ਜਿਹੜੇ ਕਿ ਖਾਲਸਾ ਏਡ ਇੱਥੇ ਇਹਨਾਂ ਦੇ ਵਿੱਚ ਮੌਜੂਦ ਹੈ।
ਖਾਲਸਾ ਏਡ ਦੇ ਇਹਨਾਂ ਯਤਨਾਂ ਵਿੱਚ ਤੁਸੀਂ ਵੀ ਆਪਣਾ ਯੋਗਦਾਨ ਪਾ ਸਕਦੇ ਹੋ। ਦਸਵੰਧ ਦੇਣ ਲਈ ਲਿੰਕ ਉੱਤੇ ਕਲਿੱਕ ਕਰੋ। ਆਪੋ ਆਪਣੇ ਮੁਲਕਾਂ ਵਿੱਚ ਦਸਵੰਧ ਭੇਜ ਸਕਦੇ ਹੋ ਤਾਂ ਜੋ ਇਹਨਾਂ ਲੋੜਵੰਦਾਂ ਤੱਕ ਹਰ ਸੰਭਵ ਮਦਦ ਪਹੁੰਚਾਈ ਜਾ ਸਕੇ।